ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਕਹਾਣੀ ਆ ਜੀ ਪੰਜਾਬ ਵਿੱਚ ਪਿੰਡ ਦੇ ਅੰਮ੍ਰਿਤਸਰ ਏਰੀਏ ਦੇ ਇੱਕ ਪਿੰਡ ਖੇਮਕਰਨ ਦੀ। ਕਹਾਣੀ ਇੱਕ ਅਜਿਹੀ ਆ ਕਿ ਜਿਹੜੀ ਕਿ ਇੱਕ ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਦੀ ਜਿਹੜੀ ਕਿ ਮੌਜੂਦਾ ਹਾਲਾਤ ਆ ਉਹਨਾਂ ਨੂੰ ਵੀ ਬਿਆਨ ਕਰਦੀ ਆ, ਕਿਤੇ ਨਾ ਕਿਤੇ ਦਿਲ ਨੂੰ ਵੀ ਇਹ ਕੰਬਾਉਂਦੀ ਆ ਕਿ ਕੋਈ ਬੰਦਾ ਇਸ ਲੈਵਲ ਤੱਕ ਜਾ ਸਕਦਾ ਇੱਕ ਅਣਖ ਦੀ ਖਾਤਰ, ਜਿਹੜਾ ਕਿ ਇਹ ਪਿਓ ਗਿਆ। ਇਹ ਕਹਾਣੀ ਆ ਜੀ ਖੇਮਕਰਨ ਪਿੰਡ ਦੀ। ਖੇਮਕਰਨ ਪਿੰਡ ਦੇ ਵਿੱਚ ਇੱਕ ਵਧੀਆ ਪਰਿਵਾਰ ਰਹਿੰਦਾ, ਜਿਨ੍ਹਾਂ ਦੀਆਂ ਕਿ ਦੋ ਬੇਟੀਆਂ ਨੇ, ਇੱਕ ਬੇਟਾ ਹੈ। ਸਾਂਝਾ ਪਰਿਵਾਰ ਆ ਜਿਹੜੇ ਕਿ ਜੱਸਾ ਸਿੰਘ ਦਾ। ਜੱਸਾ ਸਿੰਘ ਦੇ ਜਿਹੜੇ ਦੋ ਹੋਰ ਵੀ ਭਾਈ ਨੇ ਨਾਲ ਰਹਿੰਦੇ ਨੇ ਜੁਆਇੰਟ ਫੈਮਿਲੀ ਦੇ ਵਿੱਚ। ਤਾਂ ਇੱਕ ਉਹਨਾਂ ਦੇ ਜਿਹੜਾ ਘਰ ਤੋਂ ਥੋੜ੍ਹਾ ਦੂਰ ਢਾਣੀ ਵਿੱਚ, ਜਿਵੇਂ ਕਿ ਖੇਤਾਂ ਵਿੱਚ ਕਹਿ ਲਈਏ ਆਪਾਂ, ਪਰਿਵਾਰ ਰਹਿੰਦਾ ਕੁਲਦੀਪ ਸਿੰਘ ਦਾ। ਕੁਲਦੀਪ ਸਿੰਘ ਦੇ ਦੋ ਬੇਟੇ ਨੇ, ਇੱਕ ਹੁਸਨਪ੍ਰੀਤ ਸਿੰਘ ਤੇ ਇੱਕ ਰਾਜਪ੍ਰੀਤ ਸਿੰਘ। ਹੁਸਨਪ੍ਰੀਤ ਸਿੰਘ ਜਿਹੜਾ ਕਿ ਛੋਟਾ ਬੇਟਾ ਹੈ, ਰਾਜਪ੍ਰੀਤ ਸਿੰਘ ਵੱਡਾ ਬੇਟਾ ਹੈ। ਤਾਂ ਇਹਨਾਂ ਦੋਨਾਂ ਪਰਿਵਾਰਾਂ ਦੇ ਆਪਸ ਵਿੱਚ ਰਿਲੇਸ਼ਨ ਬੜੇ ਵਧੀਆ ਨੇ, ਆਉਣ ਜਾਣਾ ਪਰਿਵਾਰਾਂ ਦਾ ਆਪਸੀ ਸਾਂਝ ਆ ਖੇਤੀਬਾੜੀ ਦੇ ਕੰਮਾਂ ਧੰਦਿਆਂ ਨੂੰ ਲੈ ਕੇ। ਜਦੋਂ ਵੀ ਕਿਤੇ ਖੇਤੀਬਾੜੀ ਦਾ ਸੀਜ਼ਨ ਆਉਂਦਾ ਤਾਂ ਆਪਸ ਵਿੱਚ ਟਰੈਕਟਰ ਵਗੈਰਾ, ਕੋਈ ਸਾਧਨ, ਕੋਈ ਹਲ ਪੰਜਾਲੀਆਂ, ਉਹਨਾਂ ਦਾ ਆਪਸ ਵਿੱਚ ਆਉਣ ਜਾਣ ਲੱਗਿਆ ਰਹਿੰਦਾ। ਹੁਣ ਜਿਹੜੀ ਜੱਸਾ ਸਿੰਘ ਦੀ ਵੱਡੀ ਬੇਟੀ ਆ ਰਮਨਦੀਪ ਕੌਰ, ਉਹ ਆ ਜਿਹੜੀ ਉਹ ਗਿਆਰ੍ਹਵੀਂ ਕਲਾਸ ਵਿੱਚ ਪੜ੍ਹਦੀ ਆ, ਤੇ ਦੂਜੇ ਪਾਸੇ ਜਿਹੜਾ ਕੁਲਦੀਪ ਸਿੰਘ ਦਾ ਛੋਟਾ ਬੇਟਾ ਹੈ ਹਸਨਪ੍ਰੀਤ ਸਿੰਘ, ਉਹ ਬਾਰ੍ਹਵੀਂ ਕਲਾਸ ਵਿੱਚ ਪੜ੍ਹਦਾ। ਦੋਨੋਂ ਬੱਚੇ ਇੱਕੋ ਸਕੂਲ ਵਿੱਚ ਜਾਂਦੇ ਨੇ ਤੇ ਜਦੋਂ ਉਹਨਾਂ ਦਾ ਆਪਸ ਵਿੱਚ ਰਿਸ਼ਤਾ ਕੋਈ ਨਾ ਕੋਈ ਨੇੜਤਾ ਵੱਧਦੀ ਆ, ਵੈਨ ਵਿੱਚ ਜਾਂਦੇ ਨੇ ਬੱਚੇ, ਤਾਂ ਉਹਨਾਂ ਦੇ ਆਪਸ ਵਿੱਚ ਨਾ ਇੱਕ ਫਰੈਂਡਸ਼ਿਪ ਵਾਲਾ ਰਿਲੇਸ਼ਨ ਆ ਜਾਂਦਾ। ਜਦੋਂ ਦੋਨੇ ਆਪਸ ਵਿੱਚ ਗੱਲ ਕਰਨੀ ਸ਼ੁਰੂ ਕਰਦੇ ਨੇ, ਫੋਨ 'ਤੇ ਚੋਰੀ ਛੁਪੇ ਘਰ ਦੇ ਫੋਨ ਤੋਂ ਗੱਲਾਂ ਹੁੰਦੀਆਂ ਨੇ। ਅਤੇ ਜਿਹੜਾ ਹਸਨਪ੍ਰੀਤ ਸਿੰਘ ਆ ਉਹ ਛੇ ਮਹੀਨਿਆਂ ਬਾਅਦ ਆਪਦੇ ਪਲੱਸ ਟੂ ਦੇ ਪੇਪਰ ਦੇ ਕੇ ਉੱਥੋਂ ਬਾਰ੍ਹਵੀਂ ਜਮਾਤ ਦੀ ਜਿਹੜੀ ਕਲਾਸ ਆ ਉਹ ਸਮਾਪਤੀ ਕਰਕੇ ਸਕੂਲ ਵਿੱਚੋਂ ਆ ਜਾਂਦਾ, ਅਤੇ ਜਿਹੜੀ ਰਮਨਦੀਪ ਕੌਰ ਆ ਉਹ ਹੁਣ ਬਾਰ੍ਹਵੀਂ ਕਲਾਸ ਵਿੱਚ ਹੁੰਦੀ ਆ। ਲੇਕਿਨ ਹਸਨਪ੍ਰੀਤ ਸਿੰਘ ਰਮਨਦੀਪ ਕੌਰ ਨੂੰ ਦੇਖਣ ਦਾ ਮਾਰਾ, ਮਿਲਣ ਦਾ ਮਾਰਾ ਉਹਦੇ ਸਕੂਲ ਵਿੱਚ ਆਵਾਜਾਈ ਆਉਣੀ ਜਾਣੀ ਰੱਖਦਾ ਅਤੇ ਇਸ ਗੱਲ ਬਾਰੇ ਪਰਿਵਾਰ ਨੂੰ ਕੁਛ ਵੀ ਪਤਾ ਨਹੀਂ ਹੁੰਦਾ। ਚਲੋ ਸਮਾਂ ਚੱਲਦਾ ਜਾਂਦਾ, ਅਸੀਂ ਸਾਲ ਬਾਅਦ ਦੋਨਾਂ ਵਿੱਚ ਬੜਾ ਪ੍ਰੇਮ ਪਿਆਰ, ਜਿਹਨੂੰ ਕਿ ਕਹਿ ਲਈਏ ਕਿ ਅੱਲ੍ਹੜ ਉਮਰ ਦੇ ਵਿੱਚ ਉਹ ਇਸ਼ਕ ਉੱਥੋਂ ਤੱਕ ਪਹੁੰਚ ਜਾਂਦਾ ਕਿ ਦੋਨੋਂ ਜਾਣੇ ਇੱਕ ਦੂਜੇ ਨਾਲ ਪ੍ਰੋਮਿਸ ਕਰਦੇ ਆ ਕਿ ਆਪਾਂ ਇੱਕ ਦੂਜੇ ਦਾ ਸਾਥ ਕਦੇ ਨਹੀਂ ਛੱਡਾਂਗੇ ਨਾ। ਕਿਤੇ ਤਾਂ ਉਹਨਾਂ ਦਾ ਲੈਟਰਾਂ ਰਾਹੀਂ, ਕਦੇ ਮੈਸੇਜਾਂ ਰਾਹੀਂ, ਕਦੇ ਸੁਨੇਹਿਆਂ ਰਾਹੀਂ ਕਿਵੇਂ ਨਾ ਕਿਵੇਂ ਮੇਲ ਹੁੰਦਾ ਰਹਿੰਦਾ।
ਤਾਂ ਹੁਣ ਰਮਨਦੀਪ ਕੌਰ ਵੀ ਸਾਲ ਬਾਅਦ ਪਲੱਸ ਟੂ ਕਰ ਲੈਂਦੀ ਆ। ਹੁਣ ਉਹਨਾਂ ਦੇ ਇਸ ਰਿਸ਼ਤੇ ਨੂੰ ਦੋ ਸਾਲ ਹੋ ਚੁੱਕੇ ਨੇ। ਪਹਿਲਾਂ ਤਾਂ ਰਮਨਦੀਪ ਕੌਰ ਸਕੂਲ ਜਾਂਦੀ ਸੀ, ਲੇਕਿਨ ਹੁਣ ਉਹ ਬਾਰ੍ਹਵੀਂ ਜਮਾਤ ਤੋਂ ਬਾਅਦ ਘਰ ਵਿੱਚ ਹੀ ਆ। ਤਾਂ ਹੁਣ ਹਸਨਦੀਪ ਸਿੰਘ ਨੂੰ ਲੱਗਦਾ ਹੈ ਕਿ ਰਮਨਦੀਪ ਨੂੰ ਵੇਖਣ ਦਾ, ਮਿਲਣ ਦਾ ਉਸ ਕੋਲ ਕੋਈ ਵੀ ਚਾਂਸ ਨਹੀਂ ਰਿਹਾ। ਉਹ ਅਕਸਰ ਉਹਨਾਂ ਦੇ ਘਰੇ ਆਉਂਦਾ ਜਾਂਦਾ, ਪਰ ਜ਼ਿਆਦਾ ਟਾਈਮ ਨਹੀਂ ਰੁਕਦਾ। ਅਤੇ ਫਿਰ ਗੱਲ ਸ਼ੁਰੂ ਹੁੰਦੀ ਆ ਉਹਨਾਂ ਦੇ ਪਿੰਡ ਵਿੱਚ ਦੀ। ਪਿੰਡ ਦੇ ਵਿੱਚ ਦੋ ਲਾਇਬ੍ਰੇਰੀਆਂ ਬਣੀਆਂ ਹੋਈਆਂ ਨੇ, ਜਿੱਥੇ ਸ਼ਾਮ ਨੂੰ ਅਕਸਰ ਬੱਚੇ ਬੁੱਕਸ ਪੜ੍ਹਨ ਜਾਂਦੇ ਨੇ। ਇੱਕ ਲਾਇਬ੍ਰੇਰੀ ਤਾਂ ਬੜੀ ਛੋਟੀ ਆ, ਇੱਕ ਰੂਮ ਦੀ ਆ, ਜਿੱਥੇ ਬੈਠ ਕੇ ਸਿਰਫ ਸਾਰੇ ਇਕੱਠੇ ਬੁੱਕਸ ਪੜ੍ਹਦੇ ਨੇ, ਜਿੱਥੇ ਪੂਰਾ ਧਿਆਨ ਇੱਕ ਦੂਜੇ ਦੇ ਵਿੱਚ ਹੁੰਦਾ ਵੀ ਲੋਕ ਇੱਕ ਦੂਜੇ ਬਾਰੇ ਦੇਖਦੇ ਆ ਵੀ ਕੀ ਕਰ ਰਹੇ ਆ। ਹੁਣ ਦੂਸਰੀ ਲਾਇਬ੍ਰੇਰੀ ਆ ਪਿੰਡ ਵਿੱਚ, ਕਾਫੀ ਵੱਡੀ ਆ, ਸਟੋਰ ਲਾਇਬ੍ਰੇਰੀ ਆ। ਉਹਦੇ ਵਿੱਚ ਕਿਤੇ ਨਾ ਕਿਤੇ ਇੱਕ ਦੂਜੇ ਵੱਲ ਕੋਈ ਧਿਆਨ ਨਹੀਂ ਦਿੰਦਾ, ਕੋਈ ਕਿਤੇ ਬੈਠ ਕੇ ਪੜ੍ਹ ਰਿਹਾ, ਕੋਈ ਕਿਤੇ ਬੈਠ ਕੇ ਪੜ੍ਹ ਰਿਹਾ। ਤਾਂ ਹੁਣ ਇਹ ਦੋਨੋਂ ਜਾਣੇ ਇੱਕ ਨਵਾਂ ਰਸਤਾ ਲੱਭਦੇ ਨੇ ਲਾਇਬ੍ਰੇਰੀ ਦੇ ਵਿੱਚ ਮਿਲਣ ਦਾ। ਹੁਣ ਰਮਨਦੀਪ ਕੌਰ ਆਪਦੀਆਂ ਭੈਣਾਂ ਨਾਲ, ਚਾਚੇ ਤਾਏ ਦੀਆਂ ਕੁੜੀਆਂ ਨਾਲ ਸ਼ਾਮ ਨੂੰ ਗੁਰੂ ਘਰ ਜਾਂਦੀ ਆ ਅਤੇ ਉੱਥੋਂ ਹੀ ਲਾਇਬ੍ਰੇਰੀ ਦੇ ਵਿੱਚ ਬੁੱਕਸ ਪੜ੍ਹਨ ਚਲੀ ਜਾਂਦੀ ਆ। ਉੱਧਰ ਹਸਨਪ੍ਰੀਤ ਸਿੰਘ ਵੀ ਜਿਹੜਾ ਆਪਦੇ ਦੋਸਤਾਂ ਨਾਲ ਉੱਥੇ ਬੁੱਕਸ ਪੜ੍ਹਨ ਦੇ ਬਹਾਨੇ ਲਾਇਬ੍ਰੇਰੀ 'ਚ ਜਾਂਦਾ। ਤਾਂ ਦੋਨੋਂ ਜਾਣੇ ਆਪਸ ਵਿੱਚ ਬੈਠ ਕੇ ਗੱਲਬਾਤ ਵੀ ਕਰ ਲੈਂਦੇ ਆ ਅਤੇ ਇੱਕ ਦੂਜੇ ਦਾ ਹਾਲ ਚਾਲ ਵੀ ਪੁੱਛ ਲੈਂਦੇ ਆ। ਤਾਂ ਕਿਹਾ ਜਾਂਦਾ ਹੈ ਕਿ ਇਹ ਇਸ਼ਕ ਮੁਸ਼ਕ ਦਾ ਜਿਹੜਾ ਚੱਕਰ ਹੈ, ਇਹ ਇਹੋ ਜਿਹਾ ਹੁੰਦਾ ਕਿ ਜਿਹੜਾ ਕਦੇ ਵੀ ਕਿਸੇ ਤੋਂ ਲੁਕਾਇਆ ਨਹੀਂ ਲੁਕਦਾ। ਦੋਨੋਂ ਜਾਣੇ ਬੜੇ ਸਮਝਦਾਰ ਬੱਚੇ ਹੁੰਦੇ, ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਸ਼ਾਇਦ ਜੇ ਸਾਡਾ ਕਿਤੇ ਪਤਾ ਲੱਗਦਾ ਤਾਂ ਸਾਡੇ ਦੋ ਪਰਿਵਾਰਾਂ ਦੀ ਬੇਇੱਜ਼ਤੀ ਹੈ, ਇਸ ਕਰਕੇ ਉਹ ਕੋਈ ਵੀ ਇੱਦਾਂ ਦਾ ਗਲਤ ਕਦਮ ਜਾਂ ਕੋਈ ਵੀ ਇੱਦਾਂ ਦੀ ਗਲਤ ਹਰਕਤ ਨਹੀਂ ਕਰਨਾ ਚਾਹੁੰਦੇ ਜਿਸ ਨਾਲ ਪਰਿਵਾਰ ਦਾ ਨੁਕਸਾਨ ਹੋਵੇ। ਪਰ ਥੋੜ੍ਹੇ ਦਿਨਾਂ ਬਾਅਦ ਹੀ ਇੱਕ ਅਜਿਹੀ ਘਟਨਾ ਵਾਪਰ ਜਾਂਦੀ ਆ ਜਿਨ੍ਹਾਂ ਨਾਲ ਦੋਨਾਂ ਦੇ ਪਰਿਵਾਰਾਂ ਵਿੱਚ ਤਹਿਲਕਾ ਮੱਚ ਜਾਂਦਾ। ਹੁਣ ਪਹਿਲਾਂ ਦੀ ਵਾਂਗੂ ਲਾਇਬ੍ਰੇਰੀ 'ਚ ਜਾ ਰਹੇ ਆ। ਲਾਇਬ੍ਰੇਰੀ 'ਚ ਜਾਂਦੇ ਆ ਤਾਂ ਇੱਕ ਦਿਨ ਜਿਹੜੀ ਰਮਨਦੀਪ ਕੌਰ ਦਾ ਗਵਾਂਢੀਆਂ ਦਾ ਲੜਕਾ ਹੀ, ਜਿਹੜਾ ਕਿ ਰਮਨਦੀਪ ਕੌਰ ਨੂੰ ਪਸੰਦ ਕਰਦਾ ਹੁੰਦਾ, ਤਾਂ ਉਹ ਰਮਨਦੀਪ ਕੌਰ ਦੇ ਮਗਰ ਮਗਰ ਲਾਇਬ੍ਰੇਰੀ ਤੱਕ ਪਹੁੰਚਦਾ। ਉਹ ਉੱਥੇ ਜਾ ਕੇ ਦੇਖਦਾ ਕਿ ਜਿਹੜਾ ਹਸਨਪ੍ਰੀਤ ਸਿੰਘ ਆ, ਉਹ ਰਮਨਦੀਪ ਕੌਰ ਨਾਲ ਹੱਸ ਹੱਸ ਕੇ ਗੱਲਾਂ ਕਰ ਰਿਹਾ। ਅਤੇ ਉਹ ਲੜਕਾ ਆਪਣੀ ਜੈਲਸੀ ਦੇ ਮਾਰਿਆ ਘਰ ਆ ਕੇ ਰਮਨਦੀਪ ਕੌਰ ਦੇ ਚਾਚੇ ਦੇ ਕੋਲ ਗੱਲ ਕਰ ਦਿੰਦਾ ਵੀ ਤੁਹਾਡੀ ਇਸ ਤਰ੍ਹਾਂ ਕੁੜੀ ਲਾਇਬ੍ਰੇਰੀ ਦੇ ਵਿੱਚ ਜਾਂਦੀ ਆ, ਉੱਥੇ ਕੁਲਦੀਪ ਸਿੰਘ ਦਾ ਮੁੰਡਾ ਹਸਨਦੀਪ ਸਿੰਘ ਆਉਂਦਾ ਅਤੇ ਇਹ ਦੋਨੋਂ ਆਪਸ ਵਿੱਚ ਗੱਲਾਂ ਕਰਦੇ ਨੇ। ਹੁਣ ਉਹਦਾ ਚਾਚਾ ਇਹ ਗੱਲ ਨੂੰ ਸਮਝਣ ਲਈ, ਇਸ ਗੱਲ 'ਤੇ ਸ਼ੱਕ ਨੂੰ ਯਕੀਨ 'ਚ ਬਦਲਣ ਲਈ ਰਮਨਦੀਪ ਕੌਰ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦਾ।
ਉਹ ਸਾਰੀਆਂ ਭੈਣਾਂ ਨਾਲ ਜਦੋਂ ਵੀ ਲਾਇਬ੍ਰੇਰੀ ਜਾਂਦੀ, ਉਹਦਾ ਚਾਚਾ ਕਿਤੇ ਨਾ ਕਿਤੇ ਕਿਸੇ ਬੰਦੇ ਨੂੰ ਭੇਜਦਾ ਉਹਦਾ ਧਿਆਨ ਰੱਖਣ ਲਈ। ਲੇਕਿਨ ਉਹ ਜਿਹੜਾ ਸ਼ੱਕ ਆ, ਉਹ ਸੱਚ 'ਚ ਬਦਲ ਜਾਂਦਾ ਅਤੇ ਉਹਦੇ ਚਾਚੇ ਨੂੰ ਯਕੀਨ ਹੋ ਜਾਂਦਾ ਕਿ ਉਹ ਮੁੰਡਾ ਸੱਚ ਕਹਿੰਦਾ ਸੀ। ਹੁਣ ਉਹਦਾ ਚਾਚਾ ਜਿਹੜਾ ਰਮਨਦੀਪ ਕੌਰ ਦਾ, ਉਹ ਸਾਰੀ ਗੱਲ ਆਪਦੇ ਭਾਈ ਵੱਡੇ ਭਾਈ ਰਮਨਦੀਪ ਸਿੰਘ ਦੇ ਪਿਤਾ, ਸੌਰੀ, ਰਮਨਦੀਪ ਕੌਰ ਦੇ ਪਿਤਾ ਜੱਸਾ ਸਿੰਘ ਨੂੰ ਦੱਸ ਦਿੰਦਾ। ਕਹਿੰਦਾ ਕਿ ਇਸ ਤਰ੍ਹਾਂ ਆਪਣੀ ਕੁੜੀ ਦੇ ਨਾਲ ਜਿਹੜਾ ਕੁਲਦੀਪ ਸਿੰਘ ਦੇ ਮੁੰਡੇ ਦਾ ਕੋਈ ਇਸ ਤਰ੍ਹਾਂ ਗੱਲਬਾਤ ਚੱਲ ਰਹੀ ਆ, ਆਪਣੀ ਤਾਂ ਬਹੁਤ ਬੇਇੱਜ਼ਤੀ ਹੋਣ ਵਾਲੀ ਆ ਪਿੰਡ ਵਿੱਚ, ਕਿਉਂਕਿ ਆਪਣਾ ਉਸ ਪਰਿਵਾਰ ਨਾਲ ਆਉਣ ਜਾਣ ਵੀ ਬਹੁਤ ਆ। ਤਾਂ ਜਿਹੜਾ ਜੱਸਾ ਸਿੰਘ ਆ, ਉਸ ਦਾ ਖੂਨ ਖੌਲ ਉੱਠਦਾ, ਉਹ ਕਹਿੰਦਾ ਕਿ ਨਹੀਂ, ਮੈਂ ਨਹੀਂ ਇਹ ਗੱਲ ਨੂੰ ਮੰਨਦਾ। ਫਿਰ ਜੱਸਾ ਸਿੰਘ ਵੀ ਇਸੇ ਗੱਲ ਨੂੰ ਪਰਖਣ ਦਾ ਮਾਰਾ ਆਪਦੀ ਧੀ ਤੇ ਨਜ਼ਰਾਂ ਰੱਖਦਾ। ਉਹ ਆਪਦੀ ਧੀ ਤੇ ਇੰਨੀ ਕੁ ਬੰਦਿਸ਼ ਲਾ ਦਿੰਦੇ ਆ ਕਿ ਉਹ ਆਂਢ ਗੁਆਂਢ ਚਾਚੇ ਤਾਇਆਂ ਦੇ ਘਰੇ ਜਾਂ ਕਿਸੇ ਸਹੇਲੀ ਦੇ ਘਰ ਵੀ ਜਾਂਦੀ ਆ ਤਾਂ ਉਹਦਾ ਪਿੱਛਾ ਕੀਤਾ ਜਾਂਦਾ। ਤਾਂ ਹੁਣ ਰਮਨਦੀਪ ਕੌਰ ਨੂੰ ਇਹ ਗੱਲ ਦਾ ਕੁਛ ਵੀ ਪਤਾ ਨਹੀਂ ਕਿ ਉਹਦੇ ਨਾਲ ਕੀ ਹੋ ਰਿਹਾ ਅਤੇ ਉੱਧਰ ਹਸਨਦੀਪ ਸਿੰਘ ਨੂੰ ਵੀ ਕੁਛ ਵੀ ਪਤਾ ਨਹੀਂ ਕਿ ਉਹਦੇ ਨਾਲ ਕੀ ਹੋ ਰਿਹਾ। ਇੱਕ ਦਿਨ ਰਮਨਦੀਪ ਕੌਰ ਦਾ ਜਿਹੜਾ ਪਿਤਾ ਹੈ, ਉਹ ਹਸਨਦੀਪ ਸਿੰਘ ਨੂੰ ਉਹਨਾਂ ਦੀ ਗਲੀ ਵਿੱਚੋਂ ਲੰਘਦੇ ਰਮਨਦੀਪ ਕੌਰ ਵੱਲ ਵੇਖਦੇ ਆਪਦੇ ਅੱਖੀਂ ਵੇਖ ਲੈਂਦਾ ਅਤੇ ਉਹ ਇੰਨਾ ਕੁ ਜ਼ਿਆਦਾ ਉੱਥੇ ਭਾਵੁਕ ਹੋ ਜਾਂਦਾ ਕਿ ਉਸਨੂੰ ਲੱਗਦਾ ਕਿ ਮੇਰੀ ਧੀ ਨੇ ਤਾਂ ਮੇਰੀ ਇੱਜ਼ਤ ਰੋਲ ਦਿੱਤੀ, ਜਿਸ ਕਰਕੇ ਉਹਨੂੰ ਗੁੱਸਾ ਆਉਂਦਾ। ਤਾਂ ਉਹ ਰਮਨਦੀਪ ਕੌਰ ਨੂੰ ਆਪਦੀ ਪਤਨੀ ਨੂੰ ਦੱਸ ਕੇ ਉਸਦੀ ਮਾਸੀ ਕੋਲ ਭੇਜ ਦਿੰਦਾ ਕਾਫੀ ਦਿਨਾਂ ਦੇ ਲਈ। ਮਹੀਨਾ ਡੇਢ ਮਹੀਨਾ ਰਮਨਦੀਪ ਕੌਰ ਆਪਣੀ ਮਾਸੀ ਕੋਲ ਰਹਿੰਦੀ ਆ ਤੇ ਉੱਥੇ ਜਾ ਕੇ ਰਮਨਦੀਪ ਕੌਰ, ਇਹਨਾਂ ਨੂੰ ਲੱਗਦਾ ਹੈ ਕਿ ਉਸਦਾ ਹਸਨਦੀਪ ਸਿੰਘ ਨਾਲੋਂ ਹੁਣ ਲਿੰਕ ਟੁੱਟ ਚੁੱਕਾ, ਲੇਕਿਨ ਰਮਨਦੀਪ ਕੌਰ ਆਪਦੀ ਮਾਸੀ ਦੇ ਘਰ ਲੱਗੇ ਲੈਂਡਲੋਰਡ ਫੋਨ ਤੋਂ ਹਸਨਦੀਪ ਸਿੰਘ ਨਾਲ ਕੰਟੈਕਟ ਰਾਹੀਂ ਗੱਲ ਕਰਦੀ ਹੈ ਅਤੇ ਦੱਸਦੀ ਹੈ ਕਿ ਮੈਂ ਇਸ ਜਗ੍ਹਾ 'ਤੇ ਆਈ ਹੋਈ ਹਾਂ ਅਤੇ ਮੇਰੇ ਘਰਦਿਆਂ ਨੂੰ ਤੇਰੇ 'ਤੇ ਪੂਰਾ ਸ਼ੱਕ ਹੋ ਚੁੱਕਾ। ਹੁਣ ਦੋਨੋਂ ਜਾਣੇ ਆਪਸ ਵਿੱਚ ਇਹ ਸਹਿਮਤੀ ਪ੍ਰਗਟ ਕਰਦੇ ਆ ਕਿ ਅੱਜ ਤੋਂ ਬਾਅਦ ਆਪਾਂ ਨਾ ਇੱਕ ਦੂਜੇ ਵੱਲ ਕਿਸੇ ਦੇ ਸਾਹਮਣੇ ਵੇਖਾਂਗੇ, ਨਾ ਕਿਸੇ ਨੂੰ ਸ਼ੱਕ ਹੋਣ ਦੇਵਾਂਗੇ, ਪਰਮਾਤਮਾ 'ਤੇ ਛੱਡ ਦੇਵਾਂਗੇ ਜੋ ਵੀ ਹੋਊਗਾ, ਲੇਕਿਨ ਪਰਿਵਾਰਾਂ ਦੀ ਬੇਇੱਜ਼ਤੀ ਨਹੀਂ ਹੋਣ ਦੇਵਾਂਗੇ। ਦੂਜੇ ਪਾਸੇ ਕੁਲਦੀਪ ਸਿੰਘ ਨੂੰ ਹਸਨਦੀਪ ਸਿੰਘ ਦੇ ਪਿਤਾ ਨੂੰ ਵੀ ਜੱਸਾ ਸਿੰਘ ਵੱਲੋਂ ਵਾਰਨਿੰਗ ਦਿੱਤੀ ਜਾਂਦੀ ਹੈ ਕਿ ਤੂੰ ਆਪਦੇ ਮੁੰਡੇ ਨੂੰ ਸਮਝਾ ਲੈ, ਨਹੀਂ ਤਾਂ ਇਸ ਦਾ ਅੰਜਾਮ ਬੜਾ ਬੁਰਾ ਹੋਊਗਾ। ਤਾਂ ਕੁਲਦੀਪ ਸਿੰਘ ਵੀ ਹਸਨਦੀਪ ਸਿੰਘ ਨੂੰ ਕੁੱਟਦਾ, ਮਾਰਦਾ, ਡਾਂਟਦਾ ਤੇ ਉਹਨੂੰ ਵਾਰਨਿੰਗ ਦਿੰਦਾ ਕਿ ਜੇ ਤੂੰ ਨਾ ਸੁਧਰਿਆ ਤਾਂ ਤੂੰ ਮੇਰਾ ਮਰੇ ਦਾ ਮੂੰਹ ਦੇਖੇਂਗਾ। ਉਸ ਦਿਨ ਤੋਂ ਹਸਨਦੀਪ ਸਿੰਘ ਰਮਨਦੀਪ ਕੌਰ ਨਾਲ ਪ੍ਰੋਮਿਸ ਕਰਦਾ ਹੈ ਕਿ ਆਪਾਂ ਆਪਦੇ ਪੇਰੈਂਟਸ ਦੀ ਬਦਨਾਮੀ ਨਹੀਂ ਕਰਾ ਸਕਦੇ। ਚਲੋ ਥੋੜ੍ਹੇ ਦਿਨ ਲੰਘਦੇ ਆ ਤਾਂ ਥੋੜ੍ਹੇ ਦਿਨਾਂ ਬਾਅਦ ਰਮਨਦੀਪ ਕੌਰ ਆਪਦੀ ਮਾਸੀ ਦੇ ਪਿੰਡ ਤੋਂ ਵਾਪਸ ਆ ਜਾਂਦੀ ਆ। ਲੇਕਿਨ ਇਸ ਬਾਰੇ ਹਸਨਦੀਪ ਨੂੰ ਪਤਾ ਨਹੀਂ ਹੁੰਦਾ। ਹਜੇ ਦੋ ਦਿਨ ਹੋਏ ਹੁੰਦੇ ਆ ਉਹਨੂੰ ਆ ਵਾਪਸ ਆਈ ਨੂੰ, ਪਰ ਦੋਨੋਂ ਜਾਣੇ ਕੋਸ਼ਿਸ਼ ਕਰ ਰਹੇ ਹੁੰਦੇ ਆ ਕਿ ਆਪਾਂ ਇੱਕ ਦੂਜੇ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰੀਏ, ਹੋ ਸਕਦਾ ਹੈ ਕਿ ਆਪਣੇ ਪਰਿਵਾਰਾਂ ਦੀ ਇੱਜ਼ਤ ਬਚ ਜਾਵੇ। ਡਰ ਦੇ ਮਾਰੇ ਛੋਟੀ ਉਮਰ ਹੁੰਦੀ ਆ। ਤਾਂ ਇੱਕ ਦਿਨ ਕੀ ਹੁੰਦਾ ਕਿ ਜਿਹੜਾ ਹਸਨਦੀਪ ਸਿੰਘ ਆ, ਉਹ ਆਪਣੀ ਹਵੇਲੀ ਦੇ ਵਿੱਚ ਡੇਲੀ ਸ਼ਾਮ ਨੂੰ ਪੱਠੇ ਪਾਉਣ ਦੇ ਲਈ, ਡੰਗਰਾਂ ਨੂੰ ਚਾਰਾ ਪਾਉਣ ਦੇ ਲਈ ਜਾਂਦਾ ਹੁੰਦਾ। ਤਾਂ ਉਹ ਰੋਜ਼ਾਨਾ ਸ਼ਾਮ ਨੂੰ ਤਿੰਨ ਵਜੇ ਜਾਂਦਾ ਅਤੇ ਸ਼ਾਮ ਨੂੰ ਪੰਜ ਵਜੇ ਘਰ ਵਾਪਸ ਚਲਾ ਜਾਂਦਾ। ਇੱਕ ਦਿਨ ਉਹ ਇਸੇ ਤਰ੍ਹਾਂ ਹੀ ਜਾਂਦਾ, ਰਸਤੇ ਵਿੱਚ ਉਸਨੂੰ ਰਮਨਦੀਪ ਕੌਰ ਦਾ ਪਿਤਾ ਜੱਸਾ ਸਿੰਘ ਅਤੇ ਚਾਚਾ ਦੋਨੋਂ ਜਾਣੇ ਉਸ ਨੂੰ ਰੋਕਦੇ ਨੇ ਅਤੇ ਉਸ ਨੂੰ ਕਹਿੰਦੇ ਨੇ ਬੜੇ ਪਿਆਰ ਨਾਲ ਕਿ ਹੋਰ ਪੁੱਤਰ ਜੀ, ਕੀ ਹਾਲ ਚਾਲ ਆ? ਤਾਂ ਉਹ ਵੀ ਬੜਾ ਲਾਈਟਲੀ ਵੇ ਵਿੱਚ, ਉਸਨੂੰ ਲੱਗਦਾ ਕਿ ਸ਼ਾਇਦ ਇਹਨਾਂ ਨੂੰ ਇਹ ਪਤਾ ਲੱਗ ਚੁੱਕਾ ਕਿ ਮੈਂ ਰਮਨਦੀਪ ਕੌਰ ਤੋਂ ਦੂਰ ਹੋਣ ਦੀ ਕੋਸ਼ਿਸ਼ ਕਰ ਰਿਹਾ ਅਤੇ ਦੂਰ ਹੋ ਵੀ ਚੁੱਕਾ। ਤਾਂ ਉਹ ਕਹਿੰਦਾ ਹੈ ਕਿ ਹਾਂਜੀ ਠੀਕ ਆ। ਤਾਂ ਉਹ ਬੜੇ ਪਿਆਰ ਨਾਲ ਪਿਆਰ ਜਤਾ ਕੇ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਬੈਠ ਕੇ ਗੱਲ ਕਰਨੀ ਚਾਹੁੰਦੇ ਹਾਂ। ਉਹ ਕਹਿੰਦਾ ਜੀ ਦੱਸੋ, ਕੋਈ ਗੱਲ ਨਹੀਂ। ਇੱਦਾਂ ਗੱਲਾਂ ਵਿੱਚ ਲਾ ਕੇ ਦੋਨੋਂ ਭਰਾ ਭਰਾ ਹਸਨਦੀਪ ਸਿੰਘ ਨੂੰ ਆਪਣੇ ਘਰ ਲੈ ਜਾਂਦੇ ਆ। ਜਦੋਂ ਘਰ ਲੈ ਜਾਂਦੇ ਆ ਤਾਂ ਉੱਥੇ ਜਾ ਕੇ ਜਿਹੜੀ ਰਮਨਦੀਪ ਕੌਰ ਦੀ ਚਾਚੀ ਅਤੇ ਮਾਤਾ ਹੁੰਦੀ ਆ, ਮਾਂ, ਉਹ ਦੋਨੋਂ ਜਾਣੀਆਂ ਮੇਨ ਗੇਟ ਪਹਿਲਾਂ ਖੋਲ੍ਹਦੀਆਂ ਨੇ, ਫਿਰ ਅੰਦਰੋਂ ਗੇਟ ਲਾ ਦਿੰਦੀਆਂ ਨੇ। ਤਾਂ ਜਦੋਂ ਜਾ ਕੇ ਹਸਨਦੀਪ ਸਿੰਘ ਉਹਨਾਂ ਦੇ ਵਿਹੜੇ ਵਿੱਚ ਖੜ੍ਹਦਾ ਹੈ ਤਾਂ ਜਿਹੜੀ ਕਿ ਟਰੈਕਟਰ ਵਾਲੀ ਇੱਕ ਰੋਡ ਹੁੰਦੀ ਆ, ਟਰੈਕਟਰ ਵਾਲੀ ਰੋਡ ਦੇ ਨਾਲ ਜਿਹੜਾ ਹਸਨਦੀਪ ਸਿੰਘ ਦੇ ਸਿਰ 'ਤੇ ਪਹਿਲਾਂ ਰਮਨਦੀਪ ਕੌਰ ਦਾ ਜਿਹੜਾ ਚਾਚਾ ਉਹ ਵਾਰ ਕਰਦਾ, ਇੱਕ ਸਿਰ 'ਚ ਰੋਡ ਮਾਰੀ ਜਾਂਦੀ ਆ। ਤਾਂ ਉਸ ਤੋਂ ਬਾਅਦ ਜਦੋਂ ਹਸਨਦੀਪ ਸਿੰਘ ਵਿਹੜੇ ਵਿੱਚ ਡਿੱਗ ਪੈਂਦਾ ਤਾਂ ਉਸ ਤੋਂ ਬਾਅਦ ਦੋ ਵਾਰ ਹਮਲਾ ਉਹਦੇ ਪਿਓ ਵੱਲੋਂ, ਜੱਸਾ ਸਿੰਘ ਵੱਲੋਂ ਕੀਤਾ ਜਾਂਦਾ। ਤਾਂ ਉਸੇ ਥਾਂ 'ਤੇ ਜਿਹੜਾ ਰਮਨਦੀਪ ਕੌਰ ਜਦੋਂ ਇਹ ਅੰਦਰੋਂ ਦੇਖਦੀ ਹੈ ਕਿ ਇਹ ਵਿਹੜੇ ਦੇ ਵਿੱਚ ਕੀ ਕੁਛ ਹੋ ਰਿਹਾ, ਤਾਂ ਜਦੋਂ ਹਸਨਦੀਪ ਸਿੰਘ ਦੀ ਚੀਕ ਨਿਕਲਦੀ ਉਹ ਸੁਣਦੀ ਆ ਤਾਂ ਉਹ ਅੰਦਰੋਂ ਭੱਜ ਕੇ ਬਾਹਰ ਆਉਂਦੀ ਆ, ਤਾਂ ਉਹੀ ਰੋਡ ਚੱਕ ਕੇ ਉਸਦਾ ਪਿਤਾ ਰਮਨਦੀਪ ਕੌਰ ਦੇ ਮਾਰਦਾ। ਤਾਂ ਜਿਹੜੀ ਕਿ ਇੱਕ ਰੋਡ ਵੱਜਣ ਦੇ ਨਾਲ ਹੀ ਉਸ ਜਗ੍ਹਾ 'ਤੇ ਰਮਨਦੀਪ ਕੌਰ ਦੀ ਮੌਤ ਹੋ ਜਾਂਦੀ ਆ। ਅਤੇ ਇੱਕ ਪਾਸੇ ਜਿਹੜੀ ਡੈੱਡ ਬੋਡੀ ਆ ਉਹ ਹਸਨਦੀਪ ਸਿੰਘ ਦੀ ਪਈ ਆ ਅਤੇ ਦੂਜੇ ਪਾਸੇ ਰਮਨਦੀਪ ਕੌਰ ਦੀ ਪਈ ਆ। ਹੁਣ ਦੋ ਪਰਿਵਾਰ ਦੇ ਦੋਨਾਂ ਬੱਚਿਆਂ ਦੀ ਡੈਥ ਹੋ ਚੁੱਕੀ ਆ ਅਤੇ ਜਿਹੜੇ ਪਰਿਵਾਰ ਨੇ ਕੀਤੀ ਆ ਉਹ ਬੱਚਿਆਂ ਦੀਆਂ ਡੈੱਡ ਬੋਡੀਜ਼ ਲੁਕਾਉਣ ਲਈ ਜਿਹੜੀ ਕਿ ਰਮਨਦੀਪ ਕੌਰ ਦੀ ਬੋਡੀ ਆ, ਡੈੱਡ ਬੋਡੀ ਆ, ਉਸ ਨੂੰ ਜਿਹੜਾ ਉਸਦੇ ਚਾਚੇ ਦੇ ਬਾਥਰੂਮ ਆ, ਗਰਬੇਜ ਬਣੇ ਹੋਏ ਆ, ਬਾਥਰੂਮ ਵਾਲੀਆਂ ਥੱਲੇ ਡਿੱਗ ਬਣੇ ਹੋਏ ਆ ਟੋਇਲਟ ਦੇ, ਉਹਨਾਂ ਵਿੱਚ ਸੁੱਟ ਦਿੰਦੇ ਆ। ਅਤੇ ਦੂਜੇ ਪਾਸੇ ਜਿਹੜਾ ਹਸਨਦੀਪ ਸਿੰਘ ਦੀ ਡੈੱਡ ਬੋਡੀ ਆ ਉਸ ਨੂੰ ਜੱਸਾ ਸਿੰਘ ਦੀ ਰਮਨਦੀਪ ਕੌਰ ਦੇ ਜਿਹੜੇ ਘਰ ਦੇ ਬਾਥਰੂਮ ਆ ਉਸ ਦੇ ਡਿੱਗ ਵਿੱਚ ਸਿੱਟਿਆ ਜਾਂਦਾ। ਦੋ ਤਿੰਨ ਦਿਨ ਪੜਤਾਲ ਤੋਂ ਬਾਅਦ ਜਦੋਂ ਪੁਲਿਸ ਇਨਕੁਆਇਰੀ ਕਰਦੀ ਆ ਤਾਂ ਉਹਨਾਂ ਦੀ ਡੈੱਡ ਬੋਡੀ ਬੜੀ ਹੀ ਬੁਰੀ ਹਾਲਤ ਦੇ ਵਿੱਚ, ਗੰਦੀ ਬਦਬੂ ਦੇ ਵਿੱਚੋਂ ਬਰਾਮਦ ਹੁੰਦੀ ਆ। ਤਾਂ ਇਹ ਗੱਲ ਆ ਜਿਹੜੀ ਇਹ ਜੱਸਾ ਸਿੰਘ ਆਪਣੇ ਮੂੰਹੋਂ ਬੋਲ ਕੇ ਦੱਸਦਾ ਹੈ ਕਿ ਮੈਂ ਆਪਦੀ ਅਣਖ ਦੀ ਖਾਤਰ ਇਹ ਕਤਲ ਕੀਤਾ ਅਤੇ ਮੈਂ ਆਪਦੀ ਧੀ ਨੂੰ ਮਾਰਨਾ ਨਹੀਂ ਸੀ ਚਾਹੁੰਦਾ, ਪਰ ਉਹ ਵਿੱਚ ਆਈ, ਇਸੇ ਕਰਕੇ ਉਸ ਦੀ ਵੀ ਮੌਤ ਹੋ ਗਈ। ਅਤੇ ਇਸ ਟਾਈਮ ਕੁਲਦੀਪ ਸਿੰਘ ਦੇ ਕੋਲ ਕੋਈ ਸ਼ਬਦ ਨਹੀਂ ਸੀ, ਕਿਉਂਕਿ ਉਹ ਆਪਦਾ ਪੁੱਤਰ ਖੋ ਚੁੱਕਾ ਸੀ ਅਤੇ ਜਿਹੜਾ ਜੱਸਾ ਸਿੰਘ ਆ ਉਸ ਕੋਲ ਤਾਂ ਕੋਈ ਰਸਤਾ ਵੀ ਨਹੀਂ ਸੀ, ਕਿਉਂਕਿ ਉਹ ਅਣਖ ਦੀ ਖਾਤਰ ਆਪਦੀ ਧੀ ਮਾਰ ਚੁੱਕਾ ਸੀ ਅਤੇ ਬੇਗਾਨਾ ਪੁੱਤ ਵੀ ਮਾਰ ਚੁੱਕਾ ਸੀ। ਗਲਤੀ ਸਿਰਫ ਉਹਨਾਂ ਦੇ ਬੱਚਿਆਂ ਦੀ ਇੰਨੀ ਸੀ ਕਿ ਉਹਨਾਂ ਨੇ ਛੋਟੀ ਉਮਰ ਦੇ ਵਿੱਚ ਅਜਿਹੀ ਗਲਤੀ ਕਰ ਲਈ ਸੀ ਜਿਸ ਦਾ ਅੰਜਾਮ ਮੌਤ ਸੀ। ਪਰ ਅਜਿਹੇ ਬਾਪ ਜਿਹੜੇ ਕਿ ਅਣਖ ਦੀ ਖਾਤਰ, ਝੂਠੀਆਂ ਅਣਖਾਂ ਦੀ ਖਾਤਰ ਆਪਣੇ ਆਪਣੇ ਤੇ ਬੇਗਾਨੇ ਬੱਚਿਆਂ ਦੀਆਂ ਜਾਨਾਂ ਲੈਂਦੇ ਨੇ, ਕੀ ਤੁਹਾਡੇ ਹਿਸਾਬ ਨਾਲ ਇਹ ਸਹੀ ਆ? ਇੰਨਾ ਜ਼ੁਲਮ ਕਰਨਾ ਵੀ ਸਹੀ ਆ? ਉਹਨਾਂ ਨੂੰ ਪਿਆਰ ਨਾਲ ਬੈਠ ਕੇ ਵੀ ਤਾਂ ਸਮਝਾਇਆ ਜਾ ਸਕਦਾ ਸੀਗਾ। ਹੋ ਸਕਦਾ ਸੀ ਉਹਨਾਂ ਦੀ ਜਾਨ ਬਚ ਸਕਦੀ। ਜੇ ਬੱਚੇ ਸਮਝਦਾਰੀ ਵਰਤ ਸਕਦੇ ਸੀ ਤਾਂ ਕਿਤੇ ਨਾ ਕਿਤੇ ਪੇਰੈਂਟਸ ਵੀ ਹਮਦਰਦੀ ਦਿਖਾ ਸਕਦੇ ਸੀ। ਕਹਾਣੀ ਦਾ ਐਂਡ ਬਹੁਤ ਹੀ ਜ਼ਿਆਦਾ ਦਰਦਨਾਕ ਸੀ। ਉਮੀਦ ਆ ਕਿ ਤੁਹਾਨੂੰ ਪਸੰਦ ਆਈ ਹੋਵੇਗੀ, ਲੇਕਿਨ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਵਿੱਚ ਇੱਕ ਪਿਓ ਵੀ ਸਹੀ ਸੀ, ਇਸ ਵਿੱਚ ਬੱਚੇ ਸਹੀ ਸੀ ਜਾਂ ਦੋਨੋਂ ਗਲਤ ਸੀ। ਕਹਾਣੀ ਦੇ ਵਿੱਚ ਕੌਣ ਗਲਤ ਸੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕੱਲ੍ਹ ਨਵੀਂ ਕਹਾਣੀ ਦੇ ਨਾਲ ਮਿਲਾਂਗੇ। ਅੱਜ ਲਈ ਇੰਨਾ ਹੀ, ਧੰਨਵਾਦ ਜੀ।